ਸਵਾਲ ਜਿੱਥੇ ਮਾਨ ਦੀ ਗੱਲ ਆਈ ਹੈ ਜਿਹੜੀ ਕਿ ਕਿਸਾਨ ਜਥੇਬੰਦੀਆਂ ਹੁਣ ਕਿੱਥੇ ਨੇ, ਰੌਲਾ ਹੁਣ ਇਹ ਹੈ ਵੀ ਨਾ ਤਾਂ ਹਰਿਆਣੇ ਵਾਲੇ ਮੰਤਰੀ ਦੇ ਕਹੇ ਤੋਂ ਉੱਥੋਂ ਦੇ ਲੋਕ ਉੱਠੇ ਨੇ, ਨਾ ਇੱਥੋਂ ਦੇ ਕਿਸਾਨ ਉੱਠੇ ਨੇ। ਇਹਨਾਂ ਦਾ ਜਿਹੜਾ ਮਨਸੂਬਾ ਸੀ ਕਿ ਦੋਨੇ ਸੂਬਿਆਂ ਦੇ ਕਿਰਤੀਆਂ ਨੂੰ ਭੜਿਆ ਦਈਏ, ਕਿਸਾਨ ਜਥੇਬੰਦੀਆਂ ਆਪ ਚ ਭਿੜ ਪੈਣ, ਲੋਕ ਇੱਕ ਦੂਜੇ ਨਾਲ ਲੜ ਪੈਣ, ਉਹ ਮਨਸੂਬਾ ਪੂਰਾ ਹੁੰਦਾ ਨਹੀਂ ਦਿਖਿਆ। ਉਹਨੇ ਤਾਂ ਆਹ ਬਿਆਨ ਦਿੱਤਾ ਬਈ, ਕਿਉਂਕਿ ਲੋਕ ਜਾਣਦੇ ਨੇ ਕਿ ਰੌਲਾ ਪਾਣੀ ਦਾ ਨਹੀਂ, ਰੌਲਾ ਕੁਰਸੀ ਦਾ। ਜਿਵੇਂ ਇੱਧਰ ਪਹਿਲਗਾਮ ਦਾ ਨਹੀਂ, ਰੌਲਾ ਸੱਤਾ ਦਾ, ਰੌਲਾ ਕੁਰਸੀ ਹਾਸਲ ਕਰਨ ਦਾ। ਇਸ ਤਰ੍ਹਾਂ ਇਹ ਵੱਡੇ ਵੱਡੀਆਂ ਮਨਸੂਬੇ ਜਿਹੜੇ ਪਾਲਦੇ ਨੇ ਇਹ ਕੁਰਸੀਆਂ ਦੇ ਰੌਲਿਆਂ ਦੇ ਪਿੱਛੇ। ਅਜੇ ਤਾਂ ਜੇ ਪਾਣੀ ਵਾਲੀ ਗੱਲ ਕਰਨੀ ਹੋਵੇ, ਪਾਣੀ ਦੀ ਗੱਲ ਤਾਂ ਬਹੁਤ ਵੱਡੀ ਹੈ ਬਾਈ। ਹੁਣ ਤਾਂ ਇਹ ਵੀ ਰੌਲਾ ਪੈ ਰਿਹਾ ਹੈ ਕਿ ਜਿਹੜਾ ਹਿੰਦੁਸਤਾਨ ਤੇ ਪਾਕਿਸਤਾਨ ਦਾ ਪਾਣੀ ਦਾ ਵੰਡ ਦਾ ਬਟਵਾਰਾ ਸੀ, ਉਹ ਤੇ ਹਿੰਦੁਸਤਾਨ ਦਾ ਹਿੱਸਾ ਤਾਂ ਅਜੇ ਵੀ ਸਿੰਧ ਨਦੀ ਦੇ ਵਿੱਚ ਰਹਿ ਗਿਆ, ਤੇ ਹਿੰਦੁਸਤਾਨ ਨੇ ਧਮਕੀ ਮਾਰੀ ਪਾਕਿਸਤਾਨ ਨੂੰ ਕਿ ਸਿੰਧ ਨਦੀ ਦਾ ਪਾਣੀ ਬੰਦ ਕਰ ਦਿਆਂਗੇ। ਤੁਹਾਨੂੰ ਇਹ ਨਹੀਂ ਪਤਾ ਵੀ ਸਿੰਧ ਨਦੀ ਆਉਂਦੀ ਕਿੱਥੋਂ ਹੈ। ਸਿੰਧ ਨਦੀ ਤਿੱਬਤ ਚੋਂ ਨਿਕਲਦੀ ਹੈ ਸਾਥੀਓ, ਬਹੁਤ ਵੱਡਾ ਪਾਣੀ ਆ ਉਹਦੇ ਕੋਲੇ। ਤਾਂ ਕੀ ਚਾਈਨਾ ਤੁਹਾਨੂੰ ਇਹ ਧਮਕੀ ਨਹੀਂ ਮਾਰ ਸਕਦਾ ਕਿ ਅਸੀਂ ਬ੍ਰਹਮਪੁੱਤਰ ਦਾ ਪਾਣੀ ਬੰਦ ਕਰਾਂਗੇ? ਉਹ ਵੀ ਤਿੱਬਤ ਚੋਂ ਨਿਕਲਦਾ। ਇਸ ਕਰਕੇ ਇਹ ਲੋਕਾਂ ਦੇ ਵਿੱਚ ਨਾ ਪਾਣੀ ਦਾ ਰੌਲਾ, ਨਾ ਹੱਦਾਂ ਦਾ ਰੌਲਾ, ਨਾ ਪੰਜਾਬੀ ਬੋਲਦੇ ਲੋਕਾਂ ਦਾ ਰੌਲਾ। ਇਹ ਹਾਕਮਾਂ ਦੇ ਅਲਝਾਏ ਹੋਏ ਪਾਏ ਹੋਏ ਰੌਲੇ ਨੇ, ਇਹ ਇਹਨਾਂ ਦੇ ਖੜੇ ਕੀਤੇ ਹੋਏ ਰੌਲੇ ਨੇ। ਇਹ ਵੰਡਾਂ ਦੇ ਵਿੱਚ ਵੀ ਅੱਜ ਨਹੀਂ, ਇਹ ਸੱਤਰ ਪਝੱਤਰ ਸਾਲ ਤੋਂ ਤੁਸੀਂ ਦੇਖਦੇ ਆਓਗੇ। ਜਿਹੜੀ ਸੰਤਾਲੀ ਦੀ ਵੰਡ ਹੋਈ ਹੈ, ਉਹ ਕਤਲੇਗਾਰ ਦੇ ਜ਼ਿੰਮੇਵਾਰ ਵੀ ਸਾਡੇ ਹਾਕਮ ਨੇ। ਪੰਜਾਬ ਦੇ ਲੋਕਾਂ ਦਾ ਆਪਸ ਵਿੱਚ ਕੋਈ ਰੌਲਾ ਨਹੀਂ, ਕਸ਼ਮੀਰ ਦੇ ਲੋਕਾਂ ਦਾ ਆਪਸ ਵਿੱਚ ਕੋਈ ਰੌਲਾ ਨਹੀਂ, ਹਰਿਆਣੇ ਤੇ ਪੰਜਾਬ ਦੇ ਕਿਸਾਨਾਂ ਦਾ ਆਪਸ ਵਿੱਚ ਕੋਈ ਰੌਲਾ ਨਹੀਂ। ਇਹ ਰੌਲੇ ਖੜੇ ਕਰਦੇ ਆ। ਨਾ ਹਰਿਆਣੇ ਕੋਲੇ ਪਾਣੀ ਪੂਰਾ ਹੈ, ਨਾ ਪੰਜਾਬ ਕੋਲੇ ਪਾਣੀ ਪੂਰਾ ਹੈ। ਦੱਸ ਦੇ ਹਰਿਆਣਾ ਸਰਕਾਰ ਕਿ ਕਿੰਨਾ ਪਾਣੀ ਸਾਂਭਣ ਵਾਸਤੇ ਬਜਟ ਦੇ ਵਿੱਚ ਪੈਸਾ ਰੱਖਿਆ ਹੈ, ਜਾਂ ਪੰਜਾਬ ਦੀ ਸਰਕਾਰ ਦੱਸੇ ਕਿ ਆਹ ਦਸ ਦੋ ਮਹੀਨਿਆਂ ਤੱਕ ਬਰਸਾਤਾਂ ਹੋਣੀਆਂ ਨੇ, ਐਸੀ ਇੱਕ ਸੌ ਪੱਚੀ ਪਰਸੈਂਟ ਬਰਸਾਤ ਹੋਣ ਦੀ ਸੰਭਾਵਨਾ ਹੈ। ਦੱਸ ਦੇ ਪੰਜਾਬ ਦੀ ਸਰਕਾਰ ਵੀ ਪਾਣੀ ਦੀ ਸਾਂਭ ਸੰਭਾਲ ਵਾਸਤੇ ਤੁਹਾਡੇ ਕੋਲੇ ਕੀ ਪ੍ਰਬੰਧ ਨੇ, ਜਾਂ ਹਰਿਆਣਾ ਦੀ ਸਰਕਾਰ ਦੱਸ ਦੇ। ਇਸ ਕਰਕੇ ਸਾਥੀਓ, ਇਹ ਰੌਲੇ ਇਹਨਾਂ ਦੇ ਖੜੇ ਕੀਤੇ ਹੋਏ ਰੌਲੇ ਨੇ, ਇਹਨਾਂ ਨੂੰ ਆਪਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ। ਜਿਹੜੇ ਜ਼ਿੰਮੇਵਾਰ ਨੇ, ਬੜਾ ਕੁਝ ਬੋਲਿਆ ਜਾ ਸਕਦਾ ਪਾਣੀ ਦੇ ਸੰਬੰਧ 'ਚ, ਬਹੁਤ ਲੜਿਆ ਜਾ ਸਕਦਾ ਪਾਣੀ ਦੇ ਸੰਬੰਧ 'ਚ, ਬੜੀਆਂ ਡਿਬੇਟਾਂ ਕੀਤੀਆਂ ਜਾ ਸਕਦੀਆਂ ਨੇ ਪਾਣੀ ਦੇ ਸੰਬੰਧ 'ਚ। ਇਹ ਪਾਣੀ ਦੇ ਬਟਵਾਰਿਆਂ ਨੂੰ ਇੱਕ ਮੈਂ ਤੁਹਾਡੇ ਧਿਆਨ 'ਚ ਦਿਵਾਉਣੀ ਚਾਹੁੰਦਾ ਸਾਥੀਓ, ਜਿਹੜੀ ਗੱਲ ਅੱਜ ਕੱਲ੍ਹ ਸਟੇਜਾਂ ਤੋਂ ਬਹੁਤ ਘੱਟ ਬੋਲੀ ਜਾਂਦੀ ਹੈ।
ਹਿੰਦੁਸਤਾਨ ਦੀ ਸਰਕਾਰ ਨੇ ਇੱਕ ਨਵੀਂ ਜਲ ਨੀਤੀ ਬਣਾਈ ਹੈ। ਉਹ ਜਲ ਨੀਤੀ ਦੇ ਵਿੱਚ ਲਿਖਿਆ ਕਿ ਜਿਹੜਾ ਪਾਣੀ ਹੈ ਇਹ ਫ੍ਰੀ ਦੇਣ ਵਾਲੀ ਚੀਜ਼ ਨਹੀਂ ਹੈ, ਪਾਣੀ ਵੇਚਿਆ ਜਾਊਗਾ ਤੇ ਪਾਣੀ ਵੇਚਣਗੀਆਂ ਕੰਪਨੀਆਂ, ਕਾਰਪੋਰੇਟ ਪਾਣੀ ਵੇਚਣਗੇ। ਉਹਨਾਂ ਦਾ ਪਾਣੀ ਤੇ ਸੰਸਾਰ ਬੈਂਕ ਦੀਆਂ ਹਦਾਇਤਾਂ ਨੇ ਕਿ ਆਹ ਸਾਰਾ ਪਾਣੀ ਆ ਜਿਹੜਾ ਦਰਿਆਵਾਂ ਦਾ ਪਾਣੀ, ਸੰਸਾਰ ਦਾ ਪਾਣੀ, ਦੁਨੀਆ ਦਾ ਪਾਣੀ ਆਹ ਕਾਰਪੋਰੇਟਾਂ ਦੇ ਹਵਾਲੇ ਕਰੋ। ਗੰਦਾ ਪਾਣੀ ਵੀ ਸਾਫ਼ ਇਹ ਕਰਨਗੇ, ਧਰਤੀ ਲੋਕਾਂ ਨੂੰ ਪੀਣ ਵਾਸਤੇ ਪਾਣੀ ਵੀ ਇਹ ਦੇਣਗੇ, ਫਸਲਾਂ ਨੂੰ ਪਾਣੀ ਵੀ ਇਹ ਦੇਣਗੇ, ਫੈਕਟਰੀਆਂ ਨੂੰ ਪਾਣੀ ਵੀ ਇਹ ਦੇਣਗੇ। ਉਹਨਾਂ ਦਾ ਇਹ ਕਾਨੂੰਨ ਬਣਾਇਆ ਹੋਇਆ ਬਾਈ ਸਰਕਾਰ ਦਾ। ਆ ਦੌਧਰ ਦੇ ਵਿੱਚ ਇੱਕ ਲੱਗ ਵੀ ਰਿਹਾ ਪ੍ਰੋਜੈਕਟ, ਉਹ ਕਿਹੜੀ ਕੰਪਨੀ ਦਾ ਮੋਗੇ ਦੇ ਵਿੱਚ ਜਾ ਕੇ ਪਤਾ ਕਰ ਲਿਓ, ਉਹ ਪਾਣੀ ਦੇ ਰਿਹਾ। ਆ ਸਾਰਾ ਰੱਟੇ ਹੀ ਖਤਮ ਕਰ ਦੇਣਾ ਕਿ ਦਰਿਆਈ ਪਾਣੀਆਂ ਦਾ ਕਿਹਦਾ ਹੱਕ ਹੈ ਕਿਹਦਾ ਨਹੀਂ, ਕਿਉਂਕਿ ਜੇ ਕਾਰਪੋਰੇਟਾਂ ਦਾ ਕਬਜ਼ਾ ਹੁੰਦਾ ਤਾਂ ਸਾਰੇ ਦਾ ਸਾਰਾ ਪਾਣੀ ਕੰਪਨੀਆਂ ਕੋਲੇ ਹੋਊਗਾ। ਫਿਰ ਤੁਹਾਨੂੰ ਬੰਦਿਆਂ ਨੂੰ ਮਿਲੂਗਾ ਕਿ ਕਿਸੇ ਬੰਦੇ ਇੱਕ ਬੰਦੇ ਵਾਸਤੇ ਪਾਣੀ ਕਿੰਨਾ ਚਾਹੀਦਾ, ਉਹ ਕਿੰਨੇ ਪੈਸਿਆਂ ਦਾ ਪਾਣੀ ਹੈ, ਇੱਕ ਕਿੱਲਾ ਝੋਨਾ ਕਮਾਉਣ ਵਾਸਤੇ ਕਿੰਨੇ ਕਿਊਸਕ ਪਾਣੀ ਦੀ ਲੋੜ ਹੈ, ਉਹ ਕਿੰਨੇ ਦਾ ਦੇਣਾ ਹੈ। ਗੰਦਾ ਪਾਣੀ ਵੀ ਸਾਫ਼ ਉਹੀ ਕਰਨਗੇ, ਸਪਲਾਈ ਵੀ ਉਹ ਕਰਨਗੇ। ਨਾਲ ਕੇਂਦਰ ਸਰਕਾਰ ਦੀ ਖੇਤੀ ਨੀਤੀ ਦੇ ਵਿੱਚ ਇੱਕ ਲਾਈਨ ਪਾਈ ਹੋਈ ਹੈ, ਜੇ ਕਾਰਪੋਰੇਟਾਂ ਨੂੰ ਇਹ ਪਾਣੀ ਸਪਲਾਈ ਦੇ ਵਿੱਚ ਕੋਈ ਘਾਟਾ ਪੈਂਦਾ ਹੋਵੇ ਤਾਂ ਕੇਂਦਰ ਸਰਕਾਰ ਉਹਨਾਂ ਦੀ ਮਦਦ ਕਰੂਗੀ। ਇਹਦੀ ਚਰਚਾ ਕਿਤੇ ਨਹੀਂ ਹੋਈ। ਜੇ ਐਡੀਆਂ ਵੱਡੀਆਂ ਗੱਲਾਂ ਕਾਨੂੰਨ ਬਣਾ ਰੱਖਿਆ ਸਰਕਾਰ ਨੇ ਤੇ ਅਸੀਂ ਪਾਣੀਆਂ ਦੇ ਪਿੱਛੇ ਆਪਸ ਵਿੱਚ ਭਰਾ ਮਾਰ ਜੰਗ ਲੜੀ ਜਾਂਦੇ ਆ, ਜਿਹੜੀ ਕਿ ਬੈਠ ਕੇ ਸੁਲਝਾਈ ਜਾ ਸਕਦੀ ਹੈ। ਇਸ ਕਰਕੇ ਤੁਹਾਡੇ ਵਾਸਤੇ ਇਹ ਬਹੁਤ ਜ਼ਰੂਰੀ ਹੈ ਕਿ ਜੰਗਾਂ ਕਿਉਂ ਲੱਗਦੀਆਂ ਨੇ ਇਹ ਸੁਲਝਾਇਆ ਜਾਵੇ ਤੇ ਸਾਰੇ ਮਸਲਿਆਂ ਤੇ ਕਾਰਪੋਰੇਟ ਕਿਹੜੇ ਢੰਗ ਨਾਲ ਕਬਜ਼ੇ ਕਰ ਰਿਹਾ ਹੈ ਇਹ ਗੱਲਾਂ ਨੂੰ ਸੁਲਝਾਇਆ ਰਹੇ ਕਿ ਕੇਂਦਰ ਸਰਕਾਰ ਸੂਬਿਆਂ ਦੇ ਅਧਿਕਾਰਾਂ ਨੂੰ ਕੱਟ ਕੇ ਆਪਦੇ ਅਧਿਕਾਰ ਸਾਰੇ ਹੱਥਾਂ 'ਚ ਕਿਵੇਂ ਲਈ ਜਾਂਦੀ ਹੈ, ਇਹ ਗੱਲ ਸਮਝੀ ਜਾਵੇ ਭਰਾਵੋ। ਇਹ ਵੱਡਾ ਰੌਲਾ ਇਹਨਾਂ ਨਾਲ, ਵੱਡੀ ਲੜਾਈ ਹੈ। ਇਸ ਵੱਡੀ ਲੜਾਈ ਦੇ ਵਿੱਚ ਇਸ ਵੇਲੇ ਭਾਰਤ ਦੇ ਵਿੱਚ ਸਭ ਤੋਂ ਵੱਡੀ ਤਾਕਤ ਸੰਯੁਕਤ ਮੋਰਚਾ ਹੈ। ਨਾ ਕੋਈ ਵਿਰੋਧੀ ਪਾਰਟੀ ਬੋਲਦੀ ਹੈ, ਜਿਹੜੀਆਂ ਬਿਲਕੁਲ ਚੁੱਪ ਕਰ ਜਾਂਦੀਆਂ ਨੇ। ਆ ਹੁਣ ਵੀ ਇਹੀ ਹਾਲ ਹੈ, ਜੰਗ ਵੇਲੇ ਵੀ ਇਹੀ ਹਾਲ ਸੀ। ਉਹ ਪਾਰਟੀਆਂ ਜਿਨ੍ਹਾਂ ਦੀਆਂ ਜਨਤਕ ਜਥੇਬੰਦੀਆਂ ਸਾਡੇ ਨਾਲ ਬੈਠੀਆਂ ਨੇ, ਉਹ ਰਾਜਨੀਤਿਕ ਖੇਤਰ ਦੇ ਵਿੱਚ ਉਹਨਾਂ ਨੇ ਵੀ ਸਹਿਮਤੀ ਦਿੱਤੀ ਕਿ ਜੰਗ ਲਾ ਦਿਓ ਭਾਰਤ ਦੇ ਨਾਲ, ਭਾਰਤ ਪਾਕਿਸਤਾਨ ਦੇ ਨਾਲ ਜੰਗ ਮਾਰ ਦਿਆਂਗੇ, ਮੁਕਾ ਦਿਆਂਗੇ, ਦੋ ਦਿਨ ਚ ਕਬਜ਼ਾ ਕਰ ਲਾਂਗੇ। ਆ ਰਾਵਲਪਿੰਡੀ ਦੇ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, ਉਧਰੋਂ ਕਹੀ ਜਾਂਦੇ ਨੇ ਦਿੱਲੀ ਤੇ ਕਬਜ਼ਾ ਕਰ ਲਿਆ। ਦੋਨੇ ਪਾਸਿਓਂ ਮੀਡੀਆ ਤੇ ਹਾਕਮ ਮੈਂ ਹੈਰਾਨ ਆ, ਛੱਬੀ ਬੰਦੇ ਸਾਡੇ ਉਸ ਦਿਨ ਮਰੇ ਨੇ ਪਹਿਲਗਾਮ ਦੀ ਘਟਨਾ ਦੇ ਵਿੱਚ, ਇੱਕੀ ਆ ਇੱਕ ਦੋ ਦਿਨਾਂ ਦੀ ਜੰਗ ਦੇ ਵਿੱਚ ਮਰ ਗਏ। ਜੇ ਇਹ ਜੰਗ ਲੰਮਾ ਚੱਲਦੀ ਤਾਂ ਸ਼ਾਇਦ ਇੱਕੀ ਸੈਂਕੜੇ ਜਾਂ ਇੱਕੀ ਹਜ਼ਾਰਾਂ ਤੱਕ ਇਹ ਗਿਣਤੀ ਨੇ ਜਾਣਾ ਸੀ। ਸੋ ਤੁਹਾਡੇ ਵਾਸਤੇ ਬਹੁਤ ਭਾਵੇਂ ਠੀਕ ਆ ਜੰਗਬੰਦੀ ਹੋ ਗਈ, ਪਲਾਨ ਪਹਿਲਾਂ ਦੀ ਸੀ, ਆਪਾਂ ਫਿਰ ਵੀ ਇਹ ਕਹਿ ਰਹੇ ਹਾਂ, ਆਪਾਂ ਲੋਕਾਂ ਨੂੰ ਸੁਨੇਹਾ ਦੇਣਾ ਕਿ ਭਾਰਤੀ ਹਾਕਮੋ, ਆ ਜੰਗ ਦੀ ਪਾਲਿਸੀ ਚੋਂ ਬਾਹਰ ਆਓ। ਸਾਡੇ ਲੋਕ ਨਹੀਂ ਚਾਹੁੰਦੇ ਕਿ ਜੰਗ ਹੋਵੇ। ਸਾਨੂੰ ਜੰਗ ਦੀ ਲੋੜ ਨਹੀਂ, ਸਾਨੂੰ ਰੁਜ਼ਗਾਰ ਦੀ ਲੋੜ ਹੈ, ਸਾਨੂੰ ਰੋਟੀ ਦੀ ਲੋੜ ਹੈ, ਸਾਨੂੰ ਵਧੀਆ ਪਾਣੀ ਦੀ ਲੋੜ ਹੈ, ਸਾਨੂੰ ਵਧੀਆ ਵਾਤਾਵਰਣ ਦੀ ਲੋੜ ਹੈ। ਇਹੀ ਸਾਡੀ ਕਾਲ ਹੈ। ਅਸੀਂ ਤੁਹਾਡੀ ਇਸ ਗੱਲ ਨਾਲ ਕਤਈ ਸਹਿਮਤ ਨਹੀਂ। ਤੁਹਾਡਾ ਬਹੁਤ ਬਹੁਤ ਧੰਨਵਾਦ।